ਇਹਨਾਂ ਨੇ ਕੀ ਕੀਤਾ? ਦੋ ਟੈਂਡਰਾਂ ਦੀ ਸਿਰਫ ਸਪੋਰਟਿੰਗ ਲਈ, ਤੀਜਾ ਟੈਂਡਰ ਹੀ ਨਹੀਂ ਲਿਆ, ਤਾਂ ਜੋ ਜਿਹੜਾ ਕੰਪੀਟੀਟਰ ਆ, ਉਹ ਕੰਪੀਟੀਟਰ ਆ ਹੀ ਨਾ ਸਕੇ। ਸਭ ਤੋਂ ਵੱਡੀ ਧਾਂਦਲੀ ਜਿਹੜੀ ਇਸ ਚੀਜ਼ ਦੇ ਵਿੱਚ ਕੀਤੀ ਗਈ, PWD B&R, ਜਿਹੜੀ ਉਹ ਪੇਰੈਂਟ ਕੰਪਨੀ ਹੈ ਹਰੇਕ ਡਿਪਾਰਟਮੈਂਟ ਦੀ, ਹਰੇਕ ਡਿਪਾਰਟਮੈਂਟ ਦੀ, ਜਿਹੜਾ ਵੀ ਸਿਵਲ ਦਾ ਕੰਮ ਕਰਦਾ, ਉਹਦੀ ਪੇਰੈਂਟ ਕੰਪਨੀ PWD B&R ਹੈ। ਇਹਨਾਂ ਨੇ ਇਸ ਵਾਰ ਜਾਣ ਕੇ, ਕਾਰਪੋਰੇਸ਼ਨ ਦੇ ਇਤਿਹਾਸ ਦੇ ਵਿੱਚ ਕਦੀ ਵੀ ਐਵੇਂ ਨਹੀਂ ਹੋਇਆ, ਜਾਣ ਕੇ ਇਹਨਾਂ ਨੇ ਕੰਡੀਸ਼ਨ ਲਗਾਤੀ ਕਿ PWD ਦੀ ਲਿਸਟਮੈਂਟ ਵੈਲਿਡ ਨਹੀਂ ਹੈ। ਪੇਰੈਂਟ ਡਿਪਾਰਟਮੈਂਟ ਦੀ ਲਿਸਟਮੈਂਟ ਨੂੰ ਇਨਵੈਲਿਡ ਕਰਤਾ ਵੀ ਤਾਂ ਜੋ ਕੰਪੀਟੀਸ਼ਨ ਵੱਧ ਜੇ, ਕਿਉਂਕਿ ਨਹੀਂ ਅਗਰ PWD ਦੀ ਲਿਸਟਮੈਂਟ ਵੈਲਿਡ ਹੁੰਦੀ ਤਾਂ ਪੂਰੇ ਪੰਜਾਬ ਚੋਂ ਟੈਂਡਰ ਪੈਣੇ ਸੀ, ਜਿਹਦਾ ਲੈਸ ਜਾਣਾ ਸੀ 15 ਤੋਂ 20%। ਬਟ ਇਹਨਾਂ ਨੇ ਟੈਂਡਰ ਪੂਲ ਕਰਨੇ ਸੀ। ਇਹਨਾਂ ਨੇ ਟੈਂਡਰ ਆਪਣੀ ਮੁੱਠੀ ਵਿੱਚ ਰੱਖਣ ਲਈ PWD ਦੇ ਸਾਰੇ ਪਲੇਅਰਾਂ ਨੂੰ ਬਾਹਰ ਕਰਤਾ ਔਰ ਆਪਣੇ ਫੇਵਰੇਟ ਫਰਮ, ਜਿਨ੍ਹਾਂ ਦੀਆਂ ਕਾਰਪੋਰੇਸ਼ਨ ਦੇ ਵਿੱਚ ਲਿਸਟਮੈਂਟਾਂ ਸੀ, ਸਿਰਫ ਉਹਨਾਂ ਨੂੰ ਹੀ ਮੌਕਾ ਦਿੱਤਾ। ਰਹਿੰਦੀਆਂ ਖੁੰਦੀਆਂ ਤਿੰਨ ਫਰਮਾਂ ਹੋਰ, ਜਿਹੜੀ ਦਿਲਬਰ ਖਾਨ, ਵਰਿੰਦਰ ਕੁਮਾਰ ਅਤੇ ਇੱਕ ਹੋਰ ਫਰਮ ਹੈ ਜਿਹੜੀ, ਤਿੰਨ ਫਰਮਾਂ ਨੇ ਹੌਸਲਾ ਕਰਕੇ ਫਿਰ ਵੀ ਟੈਂਡਰ ਪਾਏ, ਜਿਨ੍ਹਾਂ ਦਾ ਰੇਟ 14 14, 15 15% ਸੀ। ਪਰ ਇੰਨੀ ਹੈਰਾਨੀ ਦੀ ਗੱਲ ਹੈ ਕਿ ਉਹ 15 15% ਵਾਲੇ ਕੰਮਾਂ ਨੂੰ ਰਿਜੈਕਟ ਕਰ ਦਿੱਤਾ ਗਿਆ ਔਰ 0.25 ਪੈਸੇ, 0.15 ਪੈਸੇ ਵਾਲੇ ਕੰਮਾਂ ਨੂੰ ਐਂਟਰਟੇਨ ਕੀਤਾ ਜਾ ਰਿਹਾ ਹੈ। ਹੁਣ ਮੈਂ ਇਹਨਾਂ ਤੋਂ ਇਹ ਪੁੱਛਣਾ ਚਾਹਾਂਗਾ ਕਿ ਇਹਨਾਂ ਦੀ ਕਿਹੜੀ ਮਜਬੂਰੀ ਹੈ ਮੇਅਰ ਸਾਹਿਬ ਦੀ ਔਰ ਐਮਐਲਏ ਸਾਹਿਬ ਦੀ ਕਿ ਉਹਨਾਂ ਦੀ ਜਿਹੜੀ ਨੱਕ ਥੱਲੇ ਇਸ ਤਰੀਕੇ ਦੀ ਕਰਪਸ਼ਨ ਹੋ ਰਹੀ ਹੈ। ਦੂਜੇ ਬੰਦਿਆਂ ਨੂੰ ਤਾਂ ਝੂਠੇ ਡਾਕੂਮੈਂਟ ਲੈ ਕੇ, ਫੇਸਬੁੱਕ ਤੋਂ ਫੋਟੋਆਂ ਕੱਢ ਕੇ ਬਦਨਾਮ ਕਰਨ ਦੀ ਝੂਠੀਆਂ ਕੋਝੀਆਂ ਸਾਜ਼ਿਸ਼ਾਂ ਕਰਦੇ ਨੇ, ਪਰ ਅੱਜ ਇਹ ਜਿਹੜੇ ਪੁਖਤਾ ਸਬੂਤ ਇਹਨਾਂ ਦੇ ਖਿਲਾਫ ਪਏ ਨੇ, ਕੀ ਉਹ ਇਸ ਚੀਜ਼ ਦਾ ਜਵਾਬ ਦੇਣਗੇ? ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਇਹਨਾਂ ਦੀ ਹੋਰ ਹਰਕਤ ਦੱਸਦਾ, ਇਹ ਕਰ ਕੀ ਰਹੇ ਨੇ। ਕੁਝ ਦਿਨ ਪਹਿਲਾਂ ਇਹਨਾਂ ਨੇ 3 ਕਰੋੜ ਰੁਪਏ ਦਾ ਇੱਕ ਟਿਊਬਵੈੱਲਾਂ ਦਾ, ਸੌਰੀ, 1 ਕਰੋੜ ਰੁਪਏ ਦਾ ਟਿਊਬਵੈੱਲਾਂ ਦਾ ਟੈਂਡਰ ਲਗਾਇਆ ਸੀ। ਟਿਊਬਵੈੱਲਾਂ ਦੇ ਵਿੱਚ ਕਲੋਰੀਨ ਪਾਉਣ ਦਾ, ਜਿਹੜਾ ਪੀਣ ਵਾਲੇ ਪਾਣੀ ਦੀ ਜਿਹੜੀ ਸਪਲਾਈ ਨੂੰ ਮੁਹੱਈਆ ਕਰਾਉਣ ਵਾਸਤੇ ਹੁੰਦਾ। ਉਹਦੇ ਵਿੱਚ ਵੀ ਇਹਨਾਂ ਨੇ ਇਹ ਕੀਤਾ, ਉਹਦੇ ਵਿੱਚ ਘੱਟੋ ਘੱਟ 150 ਤੋਂ 175 ਟਿਊਬਵੈੱਲਾਂ ਦੀ ਕੰਡੀਸ਼ਨ ਚਾਹੀਦੀ ਸੀ ਐਕਸਪੀਰੀਅੰਸ ਦੀ, ਜਦ ਕਿ ਇਹਨਾਂ ਨੇ ਆਪਣੇ ਫੇਵਰੇਟ ਬੰਦਿਆਂ ਨੂੰ ਲਾਭ ਪਹੁੰਚਾਉਣ ਵਾਸਤੇ ਉਹ 50 ਟਿਊਬਵੈੱਲਾਂ ਤੇ ਸੀਮਤ ਕਰਤੀ। ਉਹ 50 ਟਿਊਬਵੈੱਲਾਂ ਤੇ ਸੀਮਤ ਕਰਤੀ, 50-50 ਲੱਖ ਦੇ ਦੋ ਟੈਂਡਰ ਲਗਾ ਕੇ ਉਹ ਡਿਵਾਈਡ ਕਰਤਾ, ਤਾਂ ਜੋ ਇਹਨਾਂ ਦੇ ਜਿਹੜੇ ਫੇਵਰੇਟ ਬੰਦੇ ਆ ਉਸ ਕ੍ਰਾਈਟੇਰੀਆ ਦੇ ਵਿੱਚ ਆ ਜਾਣ। ਮੈਂ ਹੈਰਾਨ ਆ, ਪੀਣ ਵਾਲੇ ਪਾਣੀ ਵਰਗੇ ਸੈਂਸਿਟਿਵ ਮੁੱਦੇ ਤੇ ਵੀ ਇਹ ਲੋਕ ਕਿਸ ਤਰੀਕੇ ਨਾਲ ਇਹੋ ਜਿਹਾ ਜਿਹੜਾ ਭ੍ਰਸ਼ਟਾਚਾਰ ਕਰ ਰਹੇ ਨੇ। ਜਿਹੜੇ ਵੱਡੇ ਵੱਡੇ ਦਮਗਜੇ ਮੇਅਰ ਸਾਹਿਬ ਕਾਰਪੋਰੇਸ਼ਨ 'ਚ ਬਹਿ ਕੇ ਇਮਾਨਦਾਰੀ ਦੇ ਪਿੱਟਦੇ ਨੇ, ਕੀ ਉਹ ਇਸ ਚੀਜ਼ ਦਾ ਜਵਾਬ ਦੇਣਗੇ ਕਿ 10 ਦਿਨ ਪਹਿਲਾਂ ਇੱਕ ਸਟੇਟਮੈਂਟ ਜਿਹੜੀ ਉਹ ਦੇ ਰਹੇ ਨੇ ਕਿ ਮੈਂ ਇਹ ਟੈਂਡਰ ਕੈਂਸਲ ਕਰਾਂਗਾ? ਅੱਜ ਉਹਨਾਂ ਦੀ ਕਿਹੜੀ ਐਸੀ ਮਜਬੂਰੀ ਹੈ ਕਿ ਉਹ ਦੋ ਫਰਮਾਂ ਨੂੰ 38 ਕੰਮ ਦੇਣ? ਜਾਂ ਪੂਰੇ ਪੰਜਾਬ ਦੇ ਲੁੱਕ ਦੇ ਜਿਹੜੇ ਐਸੋਸੀਏਸ਼ਨ ਹੈ, ਉਹਨਾਂ ਨੇ ਮਾਣਯੋਗ ਐਮਐਲਏ ਸਾਹਿਬ, ਮਾਣਯੋਗ ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਇਹਨਾਂ ਨੂੰ ਮੈਮੋਰੈਂਡਮ ਵੀ ਦਿੱਤਾ, ਆਪਣਾ ਸ਼ਿਕਾਇਤ ਪੱਤਰ ਵੀ ਦਿੱਤਾ ਵੀ ਸਾਡੇ ਟੈਂਡਰ ਨੂੰ ਐਂਟਰਟੇਨ ਕੀਤਾ ਜਾਵੇ। ਪਰ ਮੈਂ ਹੈਰਾਨ ਹੁੰਨਾ ਕਿ ਇੰਨੀ ਜ਼ਿਆਦਾ ਕਰਪਸ਼ਨ ਇਹਨਾਂ ਦੇ ਭਾਰੂ ਹੋ ਚੁੱਕੀ ਹੈ ਕਿ ਇਹਨਾਂ ਨੇ ਅੱਜ ਆਪਣੀ ਫੇਵਰੇਟ ਫਰਮਾਂ ਨੂੰ 38 ਦੇ 38 ਕੰਮ ਅਲਾਟ ਕਰਤੇ, ਜਿਹੜੇ ਕਿ ਪਟਿਆਲਾ ਦੇ, ਪੰਜਾਬ ਦੇ ਸਰੇਆਮ ਧੋਖਾ ਹੈ ਔਰ ਸ਼ਹਿਰ ਵਾਸੀਆਂ ਦੇ ਨਾਲ ਇੱਕ ਧਰੋਹ ਕਮਾਇਆ ਜਾ ਰਿਹਾ ਹੈ। ਸੋ ਮੈਂ ਇਹ ਕੁਐਸਚਨ ਜਿਹੜਾ ਅੱਜ ਐਮਐਲਏ ਸਾਹਿਬ, ਮੇਅਰ ਸਾਹਿਬ ਔਰ ਸਰਕਾਰ ਦੇ ਨੁਮਾਇੰਦਿਆਂ ਤੋਂ ਪੁੱਛਦਾ ਕਿ ਤੁਸੀਂ ਇਸ਼ੂ ਨੂੰ ਡਾਈਵਰਟ ਕਰਨ ਪਿੱਛੇ ਤਾਂ ਤੁਸੀਂ ਕਦੀ ਅਖਬਾਰਾਂ ਦੀ ਕਟਿੰਗਾਂ ਪਾਉਣ ਲੱਗ ਜਾਂਦੇ ਹੋ, ਕਦੀ ਕੀ, ਪਰ ਮੈਂ ਤੁਹਾਨੂੰ ਫੇਸਬੁੱਕ ਤੇ ਵੀ ਚੈਲੰਜ ਕੀਤਾ ਸੀ ਕਿ ਜੇ ਤੁਹਾਡੇ 'ਚ ਦਮ ਹੈ ਤਾਂ ਇਸ ਇਸ਼ੂ ਦੀ ਇਨਕੁਆਇਰੀ ਕਰਵਾਓ। ਬਜਾਏ ਇਨਕੁਆਇਰੀ ਕਰਵਾਉਣ ਦੇ ਅੱਜ ਇਹ ਤੁਹਾਡੇ ਸਾਹਮਣੇ ਮੈਂ ਸਕੈਮ ਵਿਦ ਪ੍ਰੂਫ ਰੱਖ ਰਿਹਾ। ਔਰ ਜਿੱਥੇ ਉਹ ਕਹਾਵਤ ਹੈ ਕਿ ਜਦੋਂ ਕੁੱਤੀ ਹੋਈ ਚੋਰਾਂ ਨਾਲ ਰਲ ਜੇ ਫਿਰ ਰਖਵਾਲੀ ਕਿਹਨੇ ਕਰਨੀ ਹੈ, ਅੱਜ ਜਿਹੜੇ ਸਾਡੇ ਸ਼ਹਿਰ ਦੇ ਕਸਟੋਡੀਅਨ ਹੈ ਉਹੀ ਇਹਨਾਂ ਚੀਜ਼ਾਂ ਦੇ ਵਿੱਚ ਆਪਣੇ ਫੇਵਰੇਟ ਬੰਦਿਆਂ ਨੂੰ ਐਂਟਰਟੇਨ ਕਰ ਰਹੇ ਹੈ। ਜਿਹੜਾ ਸਾਡੇ ਲੋਕਾਂ ਦਾ ਖੂਨ ਪਸੀਨੇ ਦਾ ਪੈਸਾ ਹੈ ਉਹਨੂੰ ਖਰਾਬ ਕੀਤਾ ਜਾ ਰਿਹਾ। ਇਹੀ ਸਾਡੀ ਸਬਮਿਸ਼ਨ ਤੁਹਾਡੇ ਅੱਗੇ ਸੀ ਔਰ ਇਹੀ ਸਾਡੇ ਪਟਿਆਲਾ ਦੇ ਲੋਕਾਂ ਨੂੰ ਬੇਨਤੀ ਵੀ ਹੈ, ਉਹਨਾਂ ਦੇ ਨਾਲ ਸਾਡੀ ਇਹ ਰਾਬਤਾ ਵੀ ਹੈ ਕਿ ਤੁਸੀਂ ਇਹ ਇਸ ਤਰੀਕੇ ਦੇ ਲੋਕਾਂ ਨੂੰ ਚੁਣਿਆ ਜਿਹੜੇ ਕੱਟੜ ਇਮਾਨਦਾਰੀ ਦਾ ਚੋਲਾ ਪਾ ਕੇ ਇਹ ਕਿਸ ਤਰੀਕੇ ਨਾਲ ਵੱਡੇ ਵੱਡੇ ਸਕੈਮ ਨੂੰ ਅੰਜਾਮ ਦਿੰਦੇ ਨੇ। ਹੁਣ ਇਸ ਬਾਰੇ ਸਾਡਾ ਜਿਹੜੇ ਬਾਕੀ ਦੀ ਗੱਲ ਹੈ ਉਹ ਵਿਜੇ ਕੁਮਾਰ ਕੂਕਾ ਜ਼ਿਲ੍ਹਾ ਪ੍ਰਧਾਨ ਕਰਨਗੇ।
ਮੈਂ ਤਾਂ ਸਾਡੇ ਸ਼ਹਿਰ ਦੇ ਜਿਹੜੇ ਐਮਐਲਏ ਨੇ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਉਹਨਾਂ ਨੇ ਪੁੱਛਣਾ ਚਾਹੁੰਦਾ ਵੀ ਤੁਸੀਂ ਪਿੱਛੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ। ਸਾਡੇ ਸ਼ਹਿਰ ਦੇ ਕਸਟੋਡੀਅਨ ਹੋ ਤੁਸੀਂ। ਤੁਸੀਂ ਜਿਹੜੇ ਟੈਂਡਰ ਦਾ ਘਪਲਾ ਜਿਹੜਾ ਸਾਡੇ ਐਮਸੀ ਸਾਹਿਬਾਨ ਦੱਸ ਰਹੇ ਨੇ, ਕੀ ਇਹ ਤੁਹਾਡੀ ਮਿਲੀ ਭੁਗਤ ਹੈ ਜਾਂ ਤੁਹਾਡੇ ਮੇਅਰ ਦੀ ਮਿਲੀ ਭੁਗਤ ਹੈ? ਤੁਸੀਂ ਆਪਣੇ ਸਾਰੇ ਸ਼ਹਿਰ ਨੂੰ ਪਤਾ ਵੀ ਜਿਹੜੇ ਇਹ ਦੋ ਬਿਲਡਰ ਨੇ ਇਹ ਕੌਣ ਨੇ, ਤੁਹਾਡੇ ਆਪਣੇ ਰਾਈਟ ਲੈਫਟ ਹੈਂਡ ਦੋਨੇ ਬਿਲਡਰ ਨੇ।
ਕੋਈ ਦੱਸ ਦਿਓ ਕੌਣ ਹੈ?
ਯਾਰਕ ਬਿਲਡਰ ਨੂੰ ਦੱਸਿਆ,
ਯਾਰਕ ਬਿਲਡਰ ਤੇ ਬੀਐਸ ਬਿਲਡਰ।
ਮਾਲਕ ਕੌਣ ਹੈ ਇਹਨਾਂ ਦੇ?
ਤੁਸੀਂ ਇਨਕੁਆਇਰੀ ਇਹਦਾ ਪ੍ਰੈਸ ਤੇ ਹੈ ਜੀ, ਤੁਸੀਂ ਇਨਕੁਆਇਰ ਕਰੋਗੇ ਤਾਂ ਸਭ ਕੁਝ ਸਾਹਮਣੇ ਆ ਜਾਏਗਾ।
ਬਿੰਨੀ, ਤੁਹਾਨੂੰ ਵੀ ਸਾਰਾ ਕੁਝ ਪਤਾ ਹੈ ਤੇ
ਕੋਈ ਲੈ ਦੋ ਨਾਮ।
ਕੋਈ ਗੱਲ
ਦੱਸਦਾ, ਪਰ ਜੋ ਨਾਮ ਹੀ ਫਰਮ ਦਾ ਨਾਮ ਹੀ ਲੈਤੇ ਤੁਹਾਨੂੰ।
ਫਰਮ ਤੇ ਉਹ ਕਈਆਂ ਦੀ ਹੋ ਸਕਦੀ।
ਨਹੀਂ।
ਜਦੋਂ 38 ਕੰਮ ਇੱਕ ਇੱਕ ਫਰਮ, 38 ਚੋਂ ਅੱਧੇ ਅੱਧੇ ਕੰਮ ਦੋ ਫਰਮਾਂ ਕੋਲ ਚੱਲ ਰਹੇ, ਪੂਰੇ ਪੰਜਾਬ ਦੀ ਸੈਂਕੜੇ ਫਰਮਾਂ ਕਿੱਥੇ ਗਈਆਂ? ਉਹਨਾਂ ਨੂੰ ਵਿੱਚ ਹੀ ਨਹੀਂ ਵਾੜਿਆ ਗਿਆ।
ਹਰ ਜਗ੍ਹਾ ਤੇ ਫੋਕੀ ਬਿਆਨਬਾਜ਼ੀ ਕਰਦੇ ਹੋ, ਮੈਂ ਸ਼ਹਿਰ ਦਾ ਰਖਵਾਲਾ, ਮੈਂ ਸ਼ਹਿਰ ਦਾ ਫਲਾਣਾ। ਅਜੀਤਪਾਲ ਕੋਹਲੀ ਸਾਹਿਬ ਬਹੁਤ ਸ਼ਹਿਰ ਦੀ ਫਿਕਰ ਕਰਦੇ ਨੇ। ਕੋਹਲੀ ਸਾਹਿਬ, ਤੁਸੀਂ ਮਾੜਾ ਜਿਹਾ ਧਿਆਨ ਦਿਓ, ਤੁਹਾਡੇ ਪੈਰਾਂ ਵਿੱਚੋਂ ਜ਼ਮੀਨ ਨਿਕਲ ਰਹੀ ਹੈ। ਬਹੁਤ ਝੂਠ ਬੋਲ ਲਿਆ ਲੋਕਾਂ ਨੂੰ। 3.5 ਸਾਲ ਤੁਹਾਨੂੰ ਹੋ ਗਏ, ਹਜੇ ਤੱਕ ਤੁਸੀਂ ਪੈਚ ਵਰਕਾਂ ਤੋਂ ਉੱਪਰ ਨਹੀਂ ਉੱਠੇ। ਸਾਨੂੰ ਤਾਂ ਇਹ ਲੱਗਦਾ ਹੈ ਵੀ ਤੁਸੀਂ ਤੇ ਮੇਅਰ ਇਕੱਠੇ ਹੋ ਕੇ ਇਹ ਸਾਰਾ ਘਪਲਾ ਸ਼ੁਰੂ ਕੀਤਾ ਹੋਇਆ ਹੈ, ਤੁਹਾਡੇ ਅਫਸਰ ਸਾਹਿਬਾਨਾਂ ਨੇ ਕੀਤਾ ਹੋਇਆ ਹੈ, ਜਿਨ੍ਹਾਂ ਨੂੰ ਹਿੱਸੇ ਜਾਣੇ ਨੇ। ਬਹੁਤ ਪੰਜ ਪੰਜ ਇਲੈਕਸ਼ਨ ਅਸੀਂ ਲੜੇ ਹੋਏ ਨੇ ਕੌਂਸਲਰ ਦੇ, ਅਸੀਂ ਖੁਦ ਕੌਂਸਲਰ ਰਹੇ ਹਾਂ। 0.15 ਦੇ 0.25 ਪੈਸੇ ਦਾ
ਫਰਕ ਕਿੰਨਾ?
ਤੁਸੀਂ ਫਰਕ ਦੇਖੋ, ਮਤਲਬ ਤੁਸੀਂ ਫ੍ਰੀ ਟੈਂਡਰ ਦੇ ਦੇ ਅਗਲੇ ਨੂੰ, 20 ਕਰੋੜ ਦੇ ਟੈਂਡਰ 20 ਕਰੋੜ ਚ ਹੀ ਦੇ ਦੇ। ਜੇ 20% ਲੈਸ ਵੀ ਹੁੰਦੇ, 4 ਕਰੋੜ ਕਿਤੇ ਸ਼ਹਿਰ ਦੇ ਹੋਰ ਕੰਮ ਆਣਾ ਸੀ।
ਤੁਸੀਂ ਸ਼ਹਿਰ 'ਚ ਲੋਕਾਂ ਦਾ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਂਦੇ ਹੋ, ਝੂਠ ਬੋਲਦੇ ਹੋ, ਕਿਉਂਕਿ ਤੁਹਾਡੀ ਇਹ ਪੁਰਾਣੀ ਆਦਤ ਹੈ। ਤੁਸੀਂ ਖੁਦ ਮੇਅਰ ਰਹੇ ਹੋ, ਤੁਹਾਨੂੰ ਪਤਾ ਹੈ ਵੀ ਇਹ ਸਾਰਾ ਟਾਂਕਾ ਕਿੱਥੋਂ ਲੱਗਣਾ ਹੈ, ਕਿਵੇਂ ਲੱਗਣਾ ਹੈ। ਤੁਸੀਂ ਸਾਡੀ ਸਰਕਾਰ ਵੇਲੇ ਬਹੁਤ ਬੋਲਦੇ ਹੁੰਦੇ ਸੀ ਵੀ 8% ਦੇ ਦਿੱਤੇ, 10% ਦੇ ਦਿੱਤੇ, ਇਹ ਘੱਟ ਦਿੱਤੇ ਨੇ, ਇਹ ਵੱਧ ਹੋਣੇ ਚਾਹੀਦੇ ਸੀਗੇ। ਕੋਹਲੀ ਸਾਹਿਬ, ਤੁਸੀਂ ਦਿਓ 15-20% ਤੇ, ਤੁਸੀਂ ਕਿਉਂ 0.25 0.15 ਦੇ ਰਹੇ ਹੋ? ਕਿਉਂਕਿ ਤੁਹਾਡੇ ਆਪਣੇ ਲੋਕ ਨੇ ਉਹ। ਇਸ ਕਰਕੇ ਇਹ ਮੁੱਦਿਆਂ ਦੇ ਤੁਸੀਂ ਲੋਕਾਂ ਦਾ ਧਿਆਨ ਨਾ ਭਟਕਾਓ। ਸਾਰੇ ਸ਼ਹਿਰ ਨੂੰ ਭਲੀ ਭਾਂਤੀ ਤੁਹਾਡੇ ਬਾਰੇ ਪਤਾ ਹੈ। ਤੁਹਾਡਾ ਜਿਹੜੇ ਮੇਅਰ ਸਾਹਿਬ ਨੇ ਆਪਣੇ ਆਪ ਨੂੰ ਬਹੁਤ ਇਮਾਨਦਾਰ ਕਹਿੰਦੇ ਨੇ, ਮੈਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਿਹਾ। ਮੇਅਰ ਸਾਹਿਬ, ਤੁਹਾਡੇ ਜ਼ਿਆਦਾ ਤੁਹਾਡੀ ਚੱਲ ਨਹੀਂ ਰਹੀ, ਤੁਹਾਨੂੰ ਨੇ ਪਾਵਰਲੈਸ ਕੀਤਾ ਹੋਇਆ ਹੈ, ਜਾਂ ਤੁਸੀਂ ਬੋਲਣਾ ਨਹੀਂ ਚਾਹ ਰਹੇ। ਮੇਅਰ ਸਾਹਿਬ, ਤੁਸੀਂ ਜੇ ਇਮਾਨਦਾਰ ਹੋ ਤਾਂ ਤੁਸੀਂ ਆਪਣੇ ਬਿਆਨ ਤੇ ਤੁਸੀਂ ਜੰਮੇ ਰਹੋ ਵੀ ਤੁਸੀਂ ਇਹ ਟੈਂਡਰ ਕੈਂਸਲ ਕਰੋਗੇ। ਇਹ ਬਹੁਤ ਵੱਡਾ ਪਟਿਆਲਾ ਨਾਲ ਧੋਖਾ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਮੀਡੀਆ ਭਾਈਆਂ ਦੇ ਥਰੂ ਵੀ ਇਹ ਸਕੈਮ ਨੂੰ ਤੁਸੀਂ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਨੇ, ਐਮਐਲਏ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਇਹ ਕੀਤਾ ਹੈ, ਤਾਂ ਤੁਸੀਂ ਜੱਗ ਜ਼ਾਹਰ ਕਰੋ। ਸਾਡੀ ਤੁਹਾਨੂੰ ਇਹੀ ਸੁਜੈਸ਼ਨ ਹੈ ਸਭ ਨੂੰ। ਧੰਨਵਾਦ।